ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀ ਕ੍ਰੋਸ ਚ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵਧੀਆ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਚੁਰਾਨਵੇਂ ਸੱਤ ਪਚਾਸੀ ਛਿਆਨਵੇਂ ਦੋ ਤੇਤੀ।
ਠੀਕ ਹੈ।
ਹਾਂਜੀ।
ਅੱਜ ਤੇ ਚਾਰੇ ਪਾਸੇ ਗਾਵਾਂ ਹੀ ਬੱਝੀਆਂ ਤੇ ਤਿਆਰ ਦੋ ਹੀ ਕੀਤੀਆਂ ਜੇ।
ਵੀਰ ਜੀ, ਬਾਕੀ ਵੈੜਾਂ ਚੰਗੀਆਂ ਫਾਰਮ ਚੋਂ ਲਈਆਂ ਸੀ ਗੱਭਣਾਂ ਵਾਲੇ, ਤੇ ਇੱਕ ਗਾਂ ਬਿਲਕੁਲ ਤਾਜ਼ੀ ਸੂਈ, ਉਹ ਸਾਡਾ ਦੁੱਧ ਚਾਲੀ ਕਿਲੋ ਹੁਣ ਤਿਆਰ ਆ, ਤੇ ਮੈਂ ਦੁੱਧ ਵਧਾ ਕੇ ਫਿਰ ਪਾਵਾਂਗਾ।
ਅੱਛਾ ਅੱਛਾ, ਉਹ ਅਗਲੀ ਵੀਡੀਓ 'ਚ ਪਾਉਣੀ ਆ ਹਨਾ।
ਹਾਂਜੀ, ਅਗਲੀ ਵੀਡੀਓ ਪਾਵਾਂਗੇ ਦੋਵੇਂ।
ਇੱਕ ਵਾਰੀ ਦਿਖਾ ਦਈਏ ਇਸ ਤਰ੍ਹਾਂ ਹੀ।
ਆ ਜਾਓ।
ਅੱਜ ਤੁਹਾਨੂੰ ਦੋ ਹੀ ਦਿਖਾਉਣੀਆਂ, ਬਾਕੀ ਜਿਸ ਤਰ੍ਹਾਂ ਇੱਕ ਗਾਂ ਬੱਝੀ ਆ, ਇਹਦੇ ਕੋਲ ਕਿੰਨਾ ਤਿਆਰ ਆ?
ਦੇਖੋ, ਚੌਵੀ
ਚੌਵੀ ਪੰਜੀ ਕਿੱਲੋ ਜੀ।
ਇਹਦੇ ਕੋਲ ਚੌਵੀ ਪੰਜੀ ਲੀਟਰ ਆ।
ਪੰਜੀ ਕਿਲੋ ਜੀ ਵੀਰ ਜੀ।
ਆਹ ਗਾਂ ਇੱਕ ਗੱਭਣ ਆ, ਆਹ ਦੇਖ ਸਕਦੇ ਜੇ। ਇਹਦੇ ਕੋਲ ਕਿੰਨਾ ਤਿਆਰ ਹੋਣਾ?
ਆਹ ਸੂਈ, ਦੇਖੋ ਚਾਲੀ ਕਿਲੋ ਵੀਰ ਜੀ ਤਿਆਰ।
ਇਹਦੇ ਕੋਲ ਚਾਲੀ ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ।
ਆਹ ਸੱਠ ਕਿਲੋ ਵਾਲੀ ਵੈੜ ਗੱਭਣ ਜੀ,
ਤੇ ਆਹ ਕਹਿੰਦੇ ਸੱਠ ਦੇ ਲਾਗੇ ਚਵਾਊਗੀ, ਪਰ ਅਜੇ ਗੱਭਣ ਆ।
ਹਲੇ ਵੇਖ ਲਓ।
ਤੋਰੋ ਹਾਂ ਇਹਨੂੰ ਭਲਾ ਮਾਸਾ ਕੁ। ਇਹ ਅਗਲੀ ਵੀਡੀਓ 'ਚ ਪਾਉਣੀ ਆ ਵਾ। ਇਹ ਜੇ ਕਹਿੰਦੇ ਕਿ ਜਦੋਂ ਇਹ ਸੂਪੂਗੀ ਤੇ ਫਿਰ ਵੀਡੀਓ ਪਾਵਾਂਗੇ। ਹਾਂ ਦੇਖ ਸਕਦੇ, ਬਾਕੀ ਚੰਗੇ ਪਸ਼ੂ ਆ। ਅਗਲੀ ਵੀਡੀਓ 'ਚ ਤੁਹਾਨੂੰ ਸਾਰੀਆਂ ਵੱਡੀਆਂ ਗਾਵਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਕਾਫੀ ਗਿਣਤੀ 'ਚ ਗਾਵਾਂ ਹੋਰ ਵੀ ਬੱਝੀਆਂ ਆ।
ਅਗਲੀ ਵੀਡੀਓ ਵੀਰ ਜੀ ਇੱਕ ਵੀਹ ਕਿਲੋ ਵਾਲੀ ਮੈਂ ਪਾਵਾਂਗੇ।
ਅੱਛਾ, ਵੀਹ ਕਿੱਲੋ ਵਾਲੀ ਮੱਝ ਤੇ ਚਾਲੀ ਪੰਜਾਹ ਸੱਠ ਕਿੱਲੋ ਵਾਲੀਆਂ ਗਾਵਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ, ਤੇ ਦਿਖਾਵਾਂਗੇ ਵੀ ਸੂਈਆਂ ਸਵਾਈਆਂ।
ਹਾਂਜੀ ਹਾਂਜੀ
ਲੱਤ ਭੰਨ ਲੱਗੀ ਨਹੀਂ ਕਰੀਏ।
ਇੱਕ ਆਹ ਵੀ ਗਾਂ ਬੱਝੀ ਆ, ਜਿਸ ਤਰ੍ਹਾਂ ਉਹ ਵੀ ਦੋ ਬੱਝੀਆਂ ਵਾ। ਇਹ ਸਾਰੀਆਂ ਸੂਈਆਂ ਸਵਾਈਆਂ ਵਾ। ਇਹ ਸਾਰਾ ਮਾਲ ਫਿਰ ਅਗਲੀ ਵੀਡੀਓ 'ਚ ਹੀ ਪਾਉਣਾ ਵਾ ਹਨਾ, ਤਿਆਰ ਕਰਕੇ ਹਨਾ।
ਹਾਂਜੀ, ਅਗਲੀ ਵੀਡੀਓ ਵੀਰ ਜੀ ਪਾਵਾਂਗੇ ਪਰਸੋਂ। ਹਾਂਜੀ
ਠੀਕ ਹੈ। ਤੇ ਚਲੋ ਫਿਰ ਜਿਹੜੀ ਹੁਣ ਆ ਵਾ ਇਹੀ ਦਿਖਾ ਦਈਏ ਪਹਿਲਾਂ।
ਵੀਰ ਜੀ, ਦੂਜਾ ਸੂਆ ਸੂਈ ਜੇ ਵੈੜ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਜੇ ਪੰਦਰਾਂ ਕੁ ਦਿਨ।
ਪੰਦਰਾਂ ਦਿਨ ਹੋ ਗਏ ਆ।
ਹਾਂਜੀ, ਪੰਦਰਾਂ ਵੀਹ ਦਿਨ ਦੇ ਲਗਭਗ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਹੁਣ ਹੋਊਗਾ ਕੋਈ ਸੋਲਾਂ, ਪੰਦਰਾਂ ਸੋਲਾਂ ਤਿਆਰ ਜਿਹੜਾ।
ਤੋਰੋ ਫਿਰ ਇੱਕ ਵਾਰੀ। ਬਾਕੀ ਕੱਦ ਕਾਠ ਚੰਗਾ ਵਾ ਇਹਦਾ ਵੀ, ਹੈਗੀ ਜਰਸੀ ਕ੍ਰੋਸ ਦੇ ਹਿਸਾਬ ਨਾਲ ਕੱਦ ਕਾਠ ਚੰਗਾ। ਅੱਜ ਲੈ ਆਓ।
ਬਾਕੀ ਥਣ ਵੀ ਬੜਾ ਪਿਆਰਾ ਲੱਗਾ ਇਹਦੇ ਕੋਲ, ਥਣ ਤੁਹਾਨੂੰ ਦਿਖਾ ਦਿੰਦੇ। ਇਹ ਆ ਵੀ ਚਲੋ ਜਿਹਨੇ ਸ਼ੌਂਕ ਨਾਲ ਵੈੜਾਂ ਘਰੇ ਰੱਖਣੀਆਂ ਉਹਦੇ ਲਈ ਚੰਗੀਆਂ ਵਾ। ਆ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਚੰਗੇ ਗੈਪ ਤੇ ਥਣ ਆ, ਗੁਲਾਬੀ ਰੰਗ ਦਾ ਥਣ ਆ। ਮਗਰ ਬੱਚਾ ਕੀ ਆ ਵੀਰ ਜੀ?
ਇਹ ਵੱਛਾ ਰੇ ਵੀਰ ਜੀ।
ਇਹਦੇ ਮਗਰ ਵੱਛਾ ਆ।
ਹਾਂ,
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਪਚਵੰਜਾ ਹਜ਼ਾਰ ਛੋੜ, ਚੁਰੰਜਾ ਦੀ।
ਅੱਛਾ, ਚੁਰੰਜਾ ਹਜ਼ਾਰ ਦੀ।
ਜੱਸ ਨੂੰ ਕੋਈ ਵੀਰ ਫੋਨ ਲਾਏ, ਮਾਨ ਕਰ ਦਾਂਗੇ ਥੋੜਾ ਬਹੁਤਾ ਹੋਰ।
ਠੀਕ ਆ। ਅੱਛਾ, ਹੋਰ ਮਾਨ ਕਰ ਦੋਗੇ।
ਹਾਂ, ਥੋੜਾ ਬਹੁਤਾ ਕਰ।
ਠੀਕ ਆ।
ਹਾਂਜੀ,
ਤੇ ਪੰਦਰਾਂ ਸੋਲਾਂ ਲੀਟਰ ਦੁੱਧ ਤਿਆਰ ਆ ਮੌਕੇ।
ਬਿਲਕੁਲ ਵੀਰ ਜੀ ਤਿਆਰ।
ਤਿਆਰ ਹੈ, ਤਿਆਰ, ਦੋ ਡੰਗ ਕੋਈ ਚੋ ਕੇ ਖੜੇ।
ਅੱਛਾ,
ਦੁੱਧ ਵੀ ਆ ਮਈਆਂ ਵਰਗਾ ਵੀਰ ਜੀ।
ਹਾਂਜੀ,
ਤੇ ਬਾਕੀ ਜੇ ਕੋਈ ਸਾਂਭ ਕਰ ਲੂਗਾ ਤੇ ਵਧਾ ਵੀ ਸਕਦਾ ਹਨਾ।
ਫਿਰ ਵਧਾ ਵੀ ਹਾਂਜੀ।
ਤੇ ਹੁਣ ਆ ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲਾ ਜੀ,
ਇਹ ਪਹਿਲਾ ਜੇ ਵੀਰ, ਉਹਦਾ
ਤੇ ਉਹਦਾ ਕਿੰਨਵਾਂ ਸੂਆ ਜੇ?
ਉਹਦਾ ਦੂਜਾ ਜੀ,
ਦੂਜਾ ਜੇ।
ਅੱਛਾ, ਉਹਦਾ ਦੂਜਾ, ਇਹਦਾ ਪਹਿਲਾ ਸੂਆ।
ਉਹਦਾ ਪਹਿਲਾ। ਹਾਂਜੀ, ਇਹ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਇੰਨਾ ਕੁ ਹੋ ਗਿਆ ਜੇ ਦਸ ਪੰਦਰਾਂ ਪੰਦਰਾਂ ਦਿਨ ਦੇ ਲਗਭਗ।
ਅੱਛਾ,
ਹਾਂਜੀ।
ਹਾਂਜੀ
ਤੇ ਇਹਦੇ ਕੋਲ ਦੁੱਧ?
ਉਹ ਸੋਲਾਂ ਪੰਦਰਾਂ ਸੋਲਾਂ ਆਰਾਮ ਨਾਲ ਬਿਲਕੁਲ ਤਿਆਰ ਜੀ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਉਹ
ਇਹ ਤੇ ਅਜੇ ਵਾਧੂਗੀ ਦੁੱਧ ਹੋਰ, ਇਹ ਕਿੰਨਾ ਕਰੀ ਜਾਊਗੀ?
ਹਾਂਜੀ,
ਦੁੱਧ ਵਿੱਚ ਅਠਾਰਾਂ ਵੀਹ ਕਿਲੋ ਚ ਆਉਣਾ ਚਾਹੀਦਾ ਵੱਛੇ ਬਰੀਡ ਬਰਾੜ ਤੇ ਆ ਵੇਖੋ।
ਠੀਕ ਹੈ, ਚਲੋ ਲੈ ਜਾਓ।
ਮੈਨੂੰ ਦੱਸਿਆ ਤਾਂ ਹੈਗਾ, ਮੇਰੇ ਕੋਲ ਦੋਹਰੇ ਕੰਮ ਦੋਹਰੇ ਕੰਮ ਤੇਰਾ ਬਾਜ਼ਾਰ ਮਾਨਾ ਹੋਇਆ
ਬਾਕੀ ਇਹ ਵੀ ਜਰਸੀ ਕ੍ਰੋਸ 'ਚ ਆ। ਅੱਜ ਤੁਹਾਨੂੰ ਜਰਸੀ ਕ੍ਰੋਸ ਦਿਖਾਉਂਦੇ ਆ ਤੇ ਅਗਲੀ ਵੀਡੀਓ ਸਾਰੀਆਂ ਐਚ ਐਫ ਤੁਹਾਨੂੰ ਦਿਖਾਉਣੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ। ਆਹ ਦੇਖ ਸਕਦੇ ਥਣ ਇਹਦੇ ਵੀ ਲੱਗੇ ਤਾਂ। ਬੱਚੇ ਕਿਹੜੇ ਜੇ ਇਹਨਾਂ ਦੇ?
ਬੱਚਾ ਆ ਪਰਲੀ ਪਹਿਲੇ ਨੰਬਰ ਵਾਲੀ ਦਾ ਜੀ, ਠੀਕ ਹੈ,
ਬੱਚੇ ਵੀ ਆ, ਬੱਚੇ ਹੀ ਆ। ਆ ਪਹਿਲੇ ਨੰਬਰ ਵਾਲੀ ਦਾ ਬੱਚਾ ਜੀ,
ਤੇ ਹਾਂ ਦੂਜੇ ਨੰਬਰ ਵਾਲੀ ਦਾ ਜੀ।
ਤੇ ਦੂਜੀ ਤਾਂ ਆ ਦੂਜੇ ਨੰਬਰ ਵਾਲੀ ਦਾ, ਤਾਜ਼ੇ ਬੱਚੇ ਨੇ।
ਆਹ ਦੂਸਰੇ ਨੰਬਰ ਵਾਲੀ ਦਾ ਬੱਚਾ।
ਹਾਂਜੀ,
ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਪਚਵੰਜਾ ਹੀ ਜੀ, ਇਹ ਚੋਂ ਹਜ਼ਾਰ ਛੋੜ ਕਰ ਦਾਂਗੇ, ਕੋਈ ਜੋੜਾ ਲਏਗਾ ਕੋਈ ਫਿਰ ਮਾਨ ਕਰ ਦਾਂਗੇ ਦੋਨੋਂ।
ਅੱਛਾ, ਇਹਦਾ ਪਚਵੰਜਾ ਹਜ਼ਾਰ ਹੀ ਆ। ਅੱਛਾ, ਚੁਰੰਜਾ ਜੀ। ਅੱਛਾ, ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਊਗਾ ਤੇ ਹੋ ਜਾਊਗਾ ਮਾਨਤਾਨ ਮੌਕੇ ਤੇ।
ਕੋਈ ਨਹੀਂ ਮੋੜਦੇ ਨਹੀਂ, ਦੇ ਕੇ ਤੋਰਾਂਗੇ।
ਠੀਕ ਹੈ ਜੀ।
ਹਾਂਜੀ, ਬਸ ਜੀ, ਜਿਹੜੀਆਂ ਸੂਈਆਂ ਚੋ ਚਵਾ ਕੇ ਖੜਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਸੂਈਆਂ ਦੇ ਆਪਣੀ ਚਵਾਈ ਕਰਕੇ ਖੜੋ।
ਹਾਂਜੀ।
ਬਾਕੀ ਇਹ ਆ ਵੀ ਘਰ ਰੱਖਣ ਲਈ ਵੈੜਾਂ ਚੰਗੀਆਂ ਵਾ, ਫੱਬਦੀਆਂ ਵਾ, ਜਿਹੜੀਆਂ ਸੋਹਣੀਆਂ ਵਾ।
ਸੋਹਣੀ ਆ ਵੀਰ ਜੀ ਵੈੜਾਂ।
ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਜਰਸੀ ਕ੍ਰੋਸ ਜਿਹੜਾ ਸੋਹਣਪਣੇ ਦਾ ਮੁੱਲ ਵੀ ਆ, ਉਸ ਹਿਸਾਬ ਨਾਲ ਜਿਹੜੇ ਫੱਬਦੀਆਂ ਵਾ ਵੈੜਾਂ, ਚਲੋ ਜੋ ਵੀ ਆ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।